ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜ੍ਹੀ ਦੇਣਗੇ।
ਹਾਂ ਦਾਦੀ ਮਾਂ।
ਝੁਕੇ ਨਹੀਂ ਸੀ ਕਿਸੇ ਅੱਗੇ, ਛੱਡਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ ਕਿੱਥੋਂ ਵੈਰੀ ਕੋਲੋਂ ਹਾਰੇ ਸੀ। ਸੋਚੋ ਸਿੱਖੀ ਲਈ ਕਿੰਨੀ ਕੁ ਪ੍ਰੀਤੀ ਹੋਵੇਗੀ। ਹਾਂ ਦਿਲ।
ਹੋ ਸੱਦਾ ਆ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸੱਦਾ ਆ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸਾਡੇ ਬੰਨ੍ਹ ਦਸਤਾਰੇ ਛੇਤੀ ਤੋਰ ਦੇ, ਨਾ ਦੇਰ ਜ਼ਰਾ ਲਾਈਂ ਦਾਦੀਏ।
ਹਾਂ ਦਾਦੀ ਮਾਂ, ਮਾਰ ਥੋੜ੍ਹੀ ਦੇਣਗੇ।
ਦੋਵੇਂ ਪੋਤੇ।